ਕੋਈ ਵਿਆਹ ਸ਼ਾਦੀ ਵਿੱਚ ਸਗਨਾਂ ਦੇ ਸਮੇਂ ਕੋਈ ਬੀਬੀ ਸਿਰ ਤੇ ਚਿੱਟੀ ਚੁੰਨੀ ਲੈ ਕੇ ਆ ਜਾਏ ਨਾ, ਤਾਂ ਉਹਨੂੰ ਲੋਕ ਸਾਡੇ ਸਮਾਜ ਵਿੱਚ ਮਾੜਾ ਸਮਝਣ ਲੱਗ ਪੈਂਦੇ ਕਿ ਜੀ ਦੇਖੋ, ਸਗਨਾਂ ਦਾ ਕੰਮ ਸੀ, ਵਿਆਹ ਦਾ ਕੰਮ ਸੀ, ਇਹਨੇ ਸਿਰ ਤੇ ਚਿੱਟਾ ਦੁਪੱਟਾ ਲਿਆ ਹੋਇਆ। ਔਰ ਦੂਜੇ ਕਈ ਧਰਮਾਂ ਵਿੱਚ ਜਿਵੇਂ ਈਸਾਈ ਨੇ, ਉਹ ਵਿਆਹ ਦੇ ਵੇਲੇ ਕਾਲਾ ਕੱਪੜਾ ਕੋਈ ਪਹਿਨ ਕੇ ਚਲਾ ਜਾਏ ਤਾਂ ਉਹਨੂੰ ਮਾੜਾ ਸਮਝਦੇ ਨੇ। ਕਿਉਂ? ਉਹ ਮੌਤ ਵੇਲੇ ਕਾਲਾ ਕੱਪੜਾ ਪਾਉਂਦੇ। ਆਪਾਂ ਮੌਤ ਦੇ ਵਕਤ ਚਿੱਟਾ ਕੱਪੜਾ ਮਾਈਆਂ ਸਿਰ ਤੇ ਲੈਂਦੀਆਂ। ਬੰਦਾ ਇਕੱਲਾ ਮੌਤ ਤੋਂ ਹੀ ਨਹੀਂ ਡਰਦਾ, ਮੌਤ ਨਾਲ ਸੰਬੰਧਿਤ ਰੰਗ ਜਿਹੜਾ ਉਹਦੇ ਤੋਂ ਵੀ ਮਨੁੱਖ ਡਰਨ ਲੱਗ ਪੈਂਦਾ, ਭੈਭੀਤ ਹੁੰਦਾ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਵਾਰ-ਵਾਰ ਮੌਤ ਦੀ ਗੱਲ ਕੀਤੀ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਐਸਾ ਕੋਈ ਅੰਗ ਨਹੀਂ ਹੈ ਜਿੱਥੇ ਮੌਤ ਦੀ ਕੋਈ ਗੱਲ ਨਾ ਹੋਈ ਹੋਵੇ। ਹਰ ਸ਼ਬਦ ਵਿੱਚ ਮਹਾਰਾਜ ਜੀਆਂ ਨੇ ਮੌਤ ਦਾ ਉਪਦੇਸ਼, ਮੌਤ ਬਾਰੇ ਗੱਲ ਕੀਤੀ। ਕਿਉਂ? ਕਿਉਂਕਿ ਜਿਹਨੂੰ ਮਰਨਾ ਯਾਦ ਹੈ ਨਾ ਸਾਧ ਸੰਗਤ, ਉਹਨੂੰ ਰੱਬ ਦਾ ਨਾਮ ਨਹੀਂ ਵਿਸਰਦਾ। ਨਾਮ ਉਦੋਂ ਭੁੱਲਦਾ ਜਦੋਂ ਬੰਦੇ ਨੂੰ ਮੌਤ ਵਿਸਰ ਜਾਏ। ਇਸ ਲਈ ਪਾਤਸ਼ਾਹ ਨੇ ਬਾਣੀ ਅੰਦਰ ਵਾਰ-ਵਾਰ ਕਿਹਾ, ਭਾਈ ਮੌਤ ਦੀ ਚਿੰਤਾ ਨਾ ਕਰੋ, ਮੌਤ ਨੂੰ ਚੇਤੇ ਰੱਖੋ। ਕਿਉਂਕਿ ਚਿੰਤਾ ਉਹ ਚੀਜ਼ ਦੀ ਕਰੀਦੀ ਹੈ ਜਿਹੜੀ ਇੱਕ ਬੰਦੇ ਨਾਲ ਹੋਈ ਹੋਵੇ। ਸੰਸਾਰ ਵਿੱਚ ਕੋਈ ਇਸ ਤਰ੍ਹਾਂ ਦਾ ਮਨੁੱਖ ਨਹੀਂ ਹੈ ਜਿਹੜਾ ਕਹੇ ਮੇਰੇ ਤੱਕ ਤਾਂ ਮੌਤ ਦੀ ਪਹੁੰਚ ਹੀ ਨਹੀਂ ਹੋਣੀ। ਇਸ ਲਈ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਚਨ ਕਹਿੰਦੇ ਭਾਈ ਮੌਤ ਦੀ ਚਿੰਤਾ ਨਾ ਕਰਿਆ ਕਰ, ਮੌਤ ਨੂੰ ਚੇਤੇ ਰੱਖਿਆ ਕਰ। ਮਹਾਰਾਜ ਚੇਤੇ ਕਿਉਂ ਰੱਖਣਾ ਹੈ? ਕਹਿੰਦੇ ਮੌਤ ਚੇਤੇ ਰੱਖਣ ਨਾਲ ਰੱਬ ਦਾ ਨਾਮ ਚੇਤੇ ਆਉਂਦਾ ਹੈ। ਮੌਤ ਚੇਤੇ ਰੱਖਣ ਨਾਲ ਰੱਬ ਦਾ ਨਾਮ ਚੇਤੇ ਆਉਂਦਾ ਹੈ। ਮੌਤ ਦੀ ਚਿੰਤਾ ਨਾ ਕਰ, ਮੌਤ ਨੂੰ ਚੇਤੇ ਰੱਖ। ਤੁਹਾਡੀ ਜ਼ਿੰਦਗੀ ਦਾ ਤਜਰਬਾ ਰਹੇਗਾ। ਰਾਹ ਜਾਂਦਿਆਂ, ਗੱਡੀ ਡਰਾਈਵ ਕਰਦਿਆਂ ਜੇ ਕਿਸੇ ਦਾ ਐਕਸੀਡੈਂਟ ਵੇਖ ਲਓ ਨਾ, ਉਦੋਂ ਬੰਦੇ ਨੂੰ ਸਾਰੀਆਂ ਗੱਲਾਂ ਭੁੱਲ ਜਾਂਦੀਆਂ, ਸਿਰਫ ਥੋੜੇ ਮਿੰਟਾਂ ਲਈ ਰੱਬ ਦਾ ਨਾਮ ਹੀ ਚੇਤੇ ਆਉਂਦਾ। ਹੋਰ ਕੋਈ ਚੀਜ਼ ਤੁਹਾਨੂੰ ਚੇਤੇ ਨਹੀਂ ਆਏਗੀ। ਇਹਨੂੰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਚਨ ਕਹਿੰਦੇ, ਮੌਤ ਦੀ ਚਿੰਤਾ ਨਾ ਕਰ ਭਾਈ, ਮੌਤ ਤਾਂ ਇੱਕ ਮਾਰਗ ਹੈ, ਇਸ ਮਾਰਗ ਉੱਤੇ ਸਾਰੀ ਦੁਨੀਆ ਚੱਲ ਰਹੀ ਹੈ, ਤੂੰ ਵੀ ਇਸੇ ਰਸਤੇ ਤੇ ਤੁਰ ਰਿਹਾ।
ਕਿਉਂਕਿ ਮੌਤ ਇੱਕ ਉਹ ਮਾਰਗ ਹੈ ਜਿਹਦੇ ਉੱਤੇ ਸਾਰੀ ਦੁਨੀਆ ਸਫ਼ਰ ਕਰ ਰਹੀ ਹੈ। ਆਪਾਂ ਸਾਰੇ ਹੀ ਸਵੇਰ ਤੋਂ ਲੈ ਕੇ ਜਦੋਂ ਤੋਂ ਨੀਂਦ ਤੋਂ ਜਾਗ ਖੁੱਲੀ ਹੈ, ਕੋਈ ਬੰਦਾ ਸਵੇਰੇ 4 ਵਜੇ ਉੱਠਿਆ, ਕੋਈ 5 ਵਜੇ ਉੱਠਿਆ, ਕੋਈ 6 ਵਜੇ ਜਾਗਿਆ, ਉਸ ਵਕਤ ਤੋਂ ਹੁਣ ਤੱਕ ਹਿਸਾਬ ਲਾ ਲਓ, ਦੁਪਹਿਰ ਦੇ 12 ਵੱਜ ਗਏ ਨੇ, 8 ਘੰਟੇ ਹੋ ਗਏ ਸਵੇਰ ਨੀਂਦ ਤੋਂ ਉੱਠਿਆ। ਔਰ ਸਾਧ ਸੰਗਤ ਦੇ 8 ਘੰਟੇ ਉਮਰ ਘਟ ਗਈ ਹੈ। ਤੁਸੀਂ 4 ਲੱਖ, 10 ਲੱਖ, 20 ਲੱਖ ਦੇ ਕੇ ਵੀ ਕੋਈ ਬੰਦਾ ਕਵੇ 8 ਘੰਟੇ ਦੀ ਉਮਰ ਮਿਲ ਜਾਏ, ਉਹ ਵਾਪਸ ਦੁਬਾਰਾ ਨਹੀਂ ਹੋਣੀ। ਜਿਹੜੀ ਉਮਰ ਲੰਘ ਗਈ ਉਹਨੂੰ ਰਿਪੀਟ ਨਹੀਂ ਕੀਤਾ ਜਾ ਸਕਦਾ। ਆਪਾਂ ਜਿਸ ਰਸਤੇ ਤੋਂ ਲੰਘ ਗਏ ਮੌਤ ਦੇ, ਉੱਥੋਂ ਹੁਣ ਵਾਪਸ ਨਹੀਂ ਹੋ ਸਕਦਾ। ਦੁਨਿਆਵੀ ਰਸਤਿਆਂ ਉੱਤੇ ਆਪਾਂ ਤੁਰਦੇ ਹਾਂ, ਕਈ ਵਾਰ ਰਸਤਾ ਭੁੱਲ ਜਾਓ, ਫਿਰ ਪਿੱਛੇ ਉਸੇ ਚੌਂਕ ਵਿੱਚ ਚਲੇ ਜਾਈਦਾ, ਉਸੇ ਸ਼ਹਿਰ ਵਿੱਚ ਜਾਈਦਾ। ਪਰ ਸਾਧ ਸੰਗਤ, ਮੌਤ ਇੱਕ ਉਹ ਮਾਰਗ ਹੈ ਜਿਹਦੇ ਤੋਂ ਜਿੰਨੇ ਘੰਟੇ, ਘੜੀਆਂ, ਸਮਾਂ ਲੰਘ ਗਿਆ, ਉਹ ਵਾਪਸ ਨਹੀਂ ਆਏਗਾ। ਸਵੇਰ ਤੋਂ ਲੈ ਕੇ ਦੁਪਹਿਰ ਤੱਕ 8 ਘੰਟੇ ਆਪਣੀ ਉਮਰ ਘਟ ਗਈ ਹੈ ਸਾਰਿਆਂ ਦੀ, ਜਿੰਨੇ ਆਪਾਂ ਸੁਣ ਰਹੇ ਹਾਂ। ਆਪਣੇ ਸਾਰਿਆਂ ਦੀ ਇਹ 8 ਘੰਟੇ ਸਵੇਰ ਤੋਂ ਦੁਪਹਿਰ ਤੱਕ ਉਮਰ ਘਟੀ ਹੈ। ਇਹਨੂੰ ਲੱਖਾਂ ਰੁਪਈਆ ਖਰਚ ਕੇ ਵੀ ਕੋਈ ਰਿਪੀਟ ਨਹੀਂ ਕਰ ਸਕਦਾ ਵੀ ਦੁਬਾਰਾ ਮੈਨੂੰ 8 ਘੰਟੇ ਮਿਲ ਜਾਣ। ਨਹੀਂ, ਇਹ ਨਹੀਂ ਮਿਲਣੀ। ਇਸ ਲਈ ਮਹਾਰਾਜ ਕਹਿੰਦੇ ਭਾਈ ਇਹ ਤਾਂ ਮਾਰਗ ਹੈ, ਇਹਦੇ ਉੱਤੇ ਤਾਂ ਸਾਰੀ ਦੁਨੀਆ ਤੁਰ ਰਹੀ ਹੈ। ਦੁਨੀਆ ਦੇ ਤਮਾਮ ਰਸਤੇ ਦਿਨੇ ਵਗਦੇ ਨੇ, ਕੁਝ ਰਸਤੇ ਰਾਤੀ ਸੁੰਨੇ ਹੋ ਜਾਂਦੇ ਨੇ, ਉਹਨਾਂ ਉੱਤੇ ਲੋਕ ਲੰਘਦੇ ਨਹੀਂ। ਪਰ ਤੁਸੀਂ ਵੇਖੋਗੇ ਮੌਤ ਇੱਕ ਉਹ ਰਸਤਾ ਹੈ ਜਿਹੜਾ ਰਾਤ ਵੀ ਉਸੇ ਤਰ੍ਹਾਂ ਵਗਦਾ ਹੈ। ਤੁਸੀਂ ਨੀਂਦ ਵਿੱਚ ਸੌਂ ਵੀ ਜਾਓ ਤਾਂ ਵੀ ਸੁੱਤਿਆਂ ਵੀ ਉਮਰ ਘਟਦੀ। ਇਹ ਨਹੀਂ ਵੀ ਜਾਗਦਿਆਂ ਹੀ ਉਮਰ ਘਟੀ, ਆਪਣੀ ਸਾਹ ਲੈ ਰਹੇ ਆ, ਰਾਤੀ ਸੁੱਤਿਆਂ ਵੀ ਆਪਣੀ ਉਮਰ ਘਟ ਗਈ। ਜਿਹੜੀ ਰਾਤ 8 ਘੰਟੇ 7 ਘੰਟੇ ਸੌਂ ਕੇ ਗੁਜ਼ਾਰੀ, ਉਹ ਵੀ ਉਮਰ ਘਟ ਗਈ। ਤਾਂ ਮਹਾਰਾਜ ਕਹਿੰਦੇ ਭਾਈ ਇਹਦੀ ਚਿੰਤਾ ਨਾ ਕਰ, ਇਹ ਇਸੇ ਤਰ੍ਹਾਂ ਚੱਲਣਾ। ਹਾਂ, ਮੌਤ ਨੂੰ ਚੇਤੇ ਰੱਖ, ਤੈਨੂੰ ਰੱਬ ਦਾ ਨਾਮ ਚੇਤੇ ਆਏਗਾ। ਤਾਈਓ ਮਹਾਰਾਜ ਕਹਿੰਦੇ ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ। ਕਹਿੰਦੇ ਭਾਈ ਜੇ ਕੋਈ ਅਨਹੋਣੀ ਹੋਵੇ ਫਿਰ ਚਿੰਤਾ ਕਰੀਦੀ ਹੈ। ਇਹ ਤਾਂ ਹੋਣੀ ਹੈ, ਹਰ ਬੰਦੇ ਨਾਲ ਹੋਣੀ ਹੈ, ਤੇਰੇ ਨਾਲ ਵੀ ਹੋ ਕੇ ਰਹੇਗਾ, ਇਹਦੇ ਤੋਂ ਕੋਈ ਬੰਦਾ ਮੁਨੱਕਰ ਨਹੀਂ ਹੋ ਸਕਦਾ। ਪੜੋ ਇੱਕ ਵਾਰ, ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਇ। ਭਾਈ ਕੋਈ ਬੰਦਾ ਸਥਿਰ ਨਹੀਂ ਰਹਿ ਸਕਦਾ। ਇਹ ਮਾਰਗ ਹੈ, ਰਸਤਾ ਹੈ, ਇਹਦੇ ਉੱਤੇ ਸਾਰੀ ਦੁਨੀਆ ਤੁਰੀ ਜਾ ਰਹੀ ਹੈ। ਇਸ ਲਈ ਮੌਤ ਨੂੰ ਚੇਤੇ ਰੱਖ, ਚਿੰਤਾ ਨਾ ਕਰ। ਜੇ ਮੌਤ ਦੀ ਚਿੰਤਾ ਕਰੇਗਾ ਤਾਂ ਵੀ ਮੌਤ ਹਟਣ ਵਾਲੀ ਨਹੀਂ ਹੈ। ਸਗੋਂ ਹਾਂ, ਚਿੰਤਾ ਕਰਨ ਵਾਲੇ ਲੋਕ ਬਿਮਾਰ ਹੋ ਜਾਂਦੇ ਨੇ, ਸਰੀਰ ਜਿਹੜਾ ਉਹ ਸਵਸਥ ਨਹੀਂ ਰਹੇਗਾ। ਚਿੰਤਾ ਨਾ ਕਰ, ਚੇਤੇ ਰੱਖ। ਮਹਾਰਾਜ ਚੇਤੇ ਰੱਖਣ ਨਾਲ ਕੀ ਹੋਣਾ? ਕਹਿੰਦੇ ਮੌਤ ਚੇਤੇ ਰੱਖਣ ਨਾਲ ਰੱਬ ਦਾ ਨਾਮ ਚੇਤੇ ਆਉਂਦਾ।
ਇਸ ਲਈ ਮਹਾਰਾਜ ਯਾਦ ਕਰਾਉਂਦੇ ਕਿ ਕਿਆ ਜਾਣਾ ਕਿਵ ਮਰੇਂਗੇ। ਇਹ ਤਾਂ ਰੱਬ ਨੇ ਪਰਦਾ ਰੱਖਿਆ, ਕੋਈ ਪਤਾ ਨਹੀਂ ਕਦੋਂ, ਕਿੱਥੇ ਤੇ ਕਿਵੇਂ ਮੌਤ ਆਉਣੀ ਹੈ। ਆਪਾਂ ਇੱਕ ਆਮ ਇਨਸਾਨ ਆ, ਆਪਾਂ ਸਾਧ ਸੰਗਤ ਇਹ ਪਤਾ ਨਹੀਂ ਲਗਾ ਸਕਦੇ ਵੀ ਆਪਣੀ ਮੌਤ ਕਦੋਂ ਆਉਣੀ ਹੈ, ਕਿੱਥੇ ਆਉਣੀ, ਮੌਤ ਦਾ ਕਾਰਨ ਕੀ ਬਣਨਾ ਹੈ, ਇਹ ਨਹੀਂ ਆਪਾਂ ਨੂੰ ਪਤਾ। ਇਸ ਧਰਤੀ ਤੇ ਉਹ ਲੋਕ ਵੀ ਪੈਦਾ ਹੋਏ ਜਿਨ੍ਹਾਂ ਨੇ ਮੌਤ ਦਾ ਕਾਰਨ ਪਤਾ ਕਰਵਾ ਲਿਆ ਵੀ ਮੇਰੀ ਮੌਤ ਕਦੋਂ ਹੋਣੀ ਹੈ, ਕਿਵੇਂ ਹੋਣੀ ਹੈ, ਤਾਂ ਵੀ ਉਹ ਬੰਦੇ ਮੌਤ ਤੋਂ ਬਚਾਅ ਨਹੀਂ ਕਰ ਸਕੇ ਆਪਣਾ। ਆਪਾਂ ਤਾਂ ਇੱਕ ਆਮ ਇਨਸਾਨ ਹਾਂ ਜਿਨ੍ਹਾਂ ਨੂੰ ਘੜੀ ਪਲ ਦਾ ਪਤਾ ਨਹੀਂ ਹੈ, ਇੱਕ ਘੜੀ ਬਾਅਦ ਕੀ ਹੋਣਾ ਇਹ ਵੀ ਨਹੀਂ ਆਪਾਂ ਨੂੰ ਪਤਾ। ਇਸ ਲਈ ਮਹਾਰਾਜ ਕਹਿੰਦੇ ਯਾਦ ਰੱਖ ਕਿ ਕਿਆ ਜਾਣਾ ਕਿਵ ਮਰੇਂਗੇ, ਪੜੋ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋ ਨਾ ਵਿਸਰੈ ਤਾਂ ਸੈਲਾ ਮਰਨਾ ਹੋਏ। ਕਹਿੰਦੇ ਜੇ waheguru ਦਾ ਨਾਮ ਨਹੀਂ ਨਾ ਵਿਸਰਿਆ, ਫਿਰ ਤੇਰਾ ਮਰਨਾ ਸੌਖਾ ਹੋ ਜਾਏਗਾ, ਤੇਰਾ ਧਰਤੀ ਤੇ ਆਉਣਾ ਸਫਲ ਹੋ ਜਾਏਗਾ। ਪਰ ਇਹ ਨਹੀਂ ਪਤਾ ਵੀ ਮੌਤ ਕਦੋਂ, ਕਿੱਥੇ ਤੇ ਕਿਵੇਂ ਹੋਣੀ ਹੈ। ਜਿਹੜੇ ਬੰਦਿਆਂ ਨੇ ਮੌਤ ਬਾਰੇ ਪਤਾ ਕਰਵਾਇਆ, ਉਹ ਬੰਦੇ ਵੀ ਮੌਤ ਤੋਂ ਬਚ ਨਹੀਂ ਸਕੇ। ਉਹਨਾਂ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਆਇਆ ਹੈ, ਜਿਨ੍ਹਾਂ ਬੰਦਿਆਂ ਨੇ ਆਪਣਾ ਭਵਿੱਖ ਪਤਾ ਕਰਵਾ ਲਿਆ ਕਿ ਕੀ ਹੋਣਾ। ਇੱਕ ਰਾਜੇ ਦਾ ਜ਼ਿਕਰ ਆਇਆ, ਉਹਦੇ ਬਾਰੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜ਼ਿਕਰ ਕੀਤਾ ਕਿ ਜਨਮੇਜੇ ਰਾਜੇ ਨੇ ਆਪਣੀ ਮੌਤ ਬਾਰੇ ਪਤਾ ਕਰਵਾਇਆ। ਉਹਨੇ ਕਿਹਾ ਕੋਈ ਨਜ਼ੂਮੀ ਲੱਭ ਕੇ ਲਿਆਓ। ਨਜ਼ੂਮੀ ਸਮਝਦੇ ਹੋ? ਜੋਤਸ਼ੀ। ਕੋਈ ਇਸ ਤਰ੍ਹਾਂ ਦਾ ਨਜ਼ੂਮੀ ਜੋਤਸ਼ੀ ਲੱਭ ਕੇ ਲਿਆਓ ਜਿਹੜਾ ਬਹੁਤ ਬਿਰਧ ਹੋਵੇ, ਪੁਰਾਣਾ ਹੋਵੇ, ਸੱਚ ਦੱਸਦਾ ਹੋਵੇ, ਜਿਹੜਾ ਮਸਤਕ ਦੀਆਂ ਰੇਖਾਵਾਂ ਪੜ੍ਹ ਸਕਦਾ ਹੋਵੇ। ਤਾਂ ਉਹਨਾਂ ਨੇ ਬਹੁਤ ਭਾਲ ਕਰਕੇ ਇੱਕ ਨਜੂਮੀ ਲੱਭ ਕੇ ਲਿਆਂਦਾ। ਉਹ ਬਜ਼ੁਰਗ ਨਜੂਮੀ ਨੂੰ ਜਦੋਂ ਸੱਦਿਆ ਤਾਂ ਰਾਜੇ ਜਨਮੇਜੇ ਨੇ ਕਿਹਾ, ਮੇਰੀਆਂ ਰੇਖਾਵਾਂ ਪੜ੍ਹ ਕੇ ਦੱਸ, ਮੇਰੀ ਮੌਤ ਕਦੋਂ ਹੋਣੀ ਹੈ, ਕਿੱਥੇ ਹੋਣੀ ਹੈ, ਕਿਵੇਂ ਹੋਣੀ ਹੈ। ਤਾਂ ਬਜ਼ੁਰਗ ਨੇ ਕਿਹਾ, ਮੈਂ ਦੱਸ ਤਾਂ ਸਕਦਾ, ਪਰ ਮੇਰੀ ਇੱਕ ਸ਼ਰਤ ਹੈ। ਰਾਜਾ ਬੋਲਿਆ, ਦੱਸ। ਤਾਂ ਰਾਜੇ ਜਨਮੇਜੇ ਨੂੰ ਕਹਿੰਦਾ, ਮੈਂ ਦੱਸ ਸਕਦਾ ਤੇਰੀ ਮੌਤ ਕਦੋਂ, ਕਿੱਥੇ ਤੇ ਕਿਵੇਂ ਹੋਣੀ ਹੈ, ਪਰ ਮੇਰੀ ਇੱਕ ਸ਼ਰਤ ਹੈ ਰਾਜਨ, ਮੇਰੇ ਕੋਲੋਂ ਇਲਾਜ ਨਾ ਪੁੱਛੀ, ਮੈਂ ਤੈਨੂੰ ਕਾਰਨ ਦੱਸ ਸਕਦਾ ਪਰ ਉਹਦਾ ਇਲਾਜ ਨਹੀਂ ਦੱਸ ਸਕਦਾ। ਕਾਰਨ ਲਿਖਣ ਵਾਲੇ ਦੇ ਹੱਥ ਵਿੱਚ ਹੀ ਉਹਦਾ ਇਲਾਜ ਹੈ। ਮੈਂ ਸਿਰਫ ਕਾਰਨ ਦੱਸ ਸਕਦਾ ਰੇਖਾਵਾਂ ਪੜ੍ਹ ਕੇ, ਪਰ ਉਹਦਾ ਇਲਾਜ ਨਹੀਂ ਦੱਸ ਸਕਦਾ। ਮੇਰੇ ਕੋਲੋਂ ਕਾਰਨ ਪੁੱਛ ਲਈ, ਪਰ ਇਲਾਜ ਨਾ ਪੁੱਛੀ। ਹੰਕਾਰ ਵਿੱਚ ਰਾਜਾ ਜਨਮੇਜਾ ਬੋਲਿਆ, ਕਹਿੰਦਾ ਇਲਾਜ ਮੈਂ ਆਪੇ ਕਰ ਲਾਂਗਾ, ਤੂੰ ਕਾਰਨ ਦੱਸ ਮੌਤ ਦਾ। ਉਹ ਨਜ਼ੂਮੀ ਨੇ ਰੇਖਾਵਾਂ ਪੜ੍ਹ ਕੇ ਦੱਸਿਆ, ਕਹਿੰਦੇ ਰਾਜਨ, ਤੇਰੇ ਜੀਵਨ ਵਿੱਚ ਘਟਨਾ ਘਟਣੀ ਹੈ, ਅਜੇ 20 ਸਾਲ ਤੇਰੀ ਉਮਰ ਬਾਕੀ ਹੈ। ਇਹਨਾਂ 20 ਸਾਲਾਂ ਵਿੱਚ ਇੱਕ ਘਟਨਾ ਘਟਣੀ ਹੈ, ਤੂੰ ਆਪਣੀ ਮਰਜ਼ੀ ਨਾਲ ਇੱਕ ਸ਼ਾਦੀ ਹੋਰ ਕਰਵਾਉਣੀ ਹੈ।
ਇੱਕ ਦਿਨ ਤੂੰ ਮਹਿਲਾਂ ਵਿੱਚ ਬਹੁਤ ਵੱਡਾ ਯੱਗ ਕਰਨਾ ਹੈ। ਯੱਗ ਕਰਦਿਆਂ ਤੂੰ ਪੰਡਤਾਂ ਨੂੰ ਭੋਜਨ ਵਰਤਾਉਣਾ ਹੈ। ਭੋਜਨ ਵਰਤਾਉਂਦਿਆਂ ਤੈਨੂੰ ਐਸਾ ਕ੍ਰੋਧ ਗੁੱਸਾ ਆਉਣਾ ਹੈ, ਤੂੰ ਗੁੱਸੇ ਵਿੱਚ ਪੰਡਤ ਕਤਲ ਕਰ ਦੇਣੇ ਨੇ। ਬਾਅਦ ਵਿੱਚ ਤੇਰੇ ਕੋਲੋਂ ਉਹ ਪਾਪ ਅਪਰਾਧ ਗੁੱਸਾ ਕ੍ਰੋਧ ਵੱਧਦਾ ਜਾਣਾ ਹੈ। ਉਸ ਕ੍ਰੋਧ ਗੁੱਸੇ ਕਰਕੇ ਤੇਰੇ ਸਰੀਰ ਤੇ ਕੋਹੜ ਫੁੱਟਣਾ ਸ਼ੁਰੂ ਹੋਣਾ ਹੈ। ਉਸ ਕੋਹੜ ਨਾਲ ਇੱਕ ਦਿਨ ਤੇਰੀ ਮੌਤ ਹੋਣੀ ਹੈ। ਤੇਰੇ ਕੋਲੋਂ ਆਹ ਪਾਪ ਹੋਣਾ ਹੈ। ਤੇ ਜਨਮੇਜਾ ਬੋਲਿਆ, ਕਹਿੰਦਾ ਮੈਂ ਕਰਾਂਗਾ ਹੀ ਨਹੀਂ ਇਹ ਪਾਪ। ਪਹਿਲੀ ਗੱਲ ਤਾਂ ਮੇਰੀ ਉਮਰ ਇੰਨੀ ਹੋ ਗਈ ਹੈ, ਮੈਂ ਸ਼ਾਦੀ ਨਹੀਂ ਕਰਾਂਗਾ। ਦੂਜੀ ਗੱਲ ਮੈਂ ਯੱਗ ਨਹੀਂ ਕਰਾਂਗਾ। ਤੀਜੀ ਗੱਲ ਜੇ ਮੈਂ ਯੱਗ ਕੀਤਾ ਮੈਂ ਕਿਉਂ ਭੋਜਨ ਵਰਤਾਵਾਂਗਾ? ਕਹਿੰਦਾ ਮੈਂ ਭੋਜਨ ਵਰਤਾਉਣਾ ਹੀ ਨਹੀਂ, ਜੇ ਮੈਂ ਭੋਜਨ ਵਰਤਾਇਆ ਮੈਂ ਗੁੱਸਾ ਹੀ ਨਹੀਂ ਕਰਨਾ। ਤਾਂ ਉਹ ਨਜੂਮੀ ਚੁੱਪਚਾਪ ਚਲਾ ਗਿਆ। ਉਸ ਬਜ਼ੁਰਗ ਜੋਤਸ਼ੀ ਨੇ ਇਲਾਜ, ਉਹ ਕਹਿੰਦਾ ਮੇਰੇ ਤੋਂ ਇਲਾਜ ਨਾ ਪੁੱਛੀ। ਉਹ ਚੁੱਪਚਾਪ ਉੱਠ ਕੇ ਪਤਾ ਕਿਉਂ ਤੁਰ ਗਿਆ? ਕਿਉਂਕਿ ਉਹਨੂੰ ਪਤਾ ਸੀ ਰਾਜਨ ਤੂੰ ਜੋ ਮਰਜ਼ੀ ਕਹਿ ਕਿ ਮੈਂ ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਜੋ ਵਿਧਾਤੇ ਨੇ ਲਿਖਿਆ ਹੋਇਆ ਉਹ ਹੋ ਕੇ ਰਹੇਗਾ, ਉਹਨੂੰ ਤੂੰ ਬਦਲ ਨਹੀਂ ਸਕਦਾ। ਕਿਉਂ? ਇਹ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਵੀ ਕਹੀ ਕਿ ਲੇਖ ਨਾ ਮਿਟਈ ਹੈ ਸਖੀ ਜੋ ਲਿਖਿਆ ਕਰਤਾਰ। ਜਿਹੜੇ ਰੱਬ ਨੇ ਲੇਖ ਲਿਖੇ ਨੇ ਉਹਨੂੰ ਕੋਈ ਬਦਲ ਨਹੀਂ ਸਕਦਾ। ਹਾਂ, ਲਿਖਣ ਵਾਲਾ ਆਪ ਬਦਲ ਸਕਦਾ ਹੈ, ਬੰਦੇ ਦੇ ਹੱਥ ਨਹੀਂ ਹੈ। ਦੋ ਚੀਜ਼ਾਂ ਨੇ, ਸੰਸਾਰ ਪਤਾ ਕਾਹਦੇ ਨਾਲ ਚੱਲਦਾ ਹੈ? ਕਾਰਨ ਨਾਲ। ਸੁਣਿਓ ਧਿਆਨ ਨਾਲ, ਕਾਰਨ ਤੋਂ ਬਗੈਰ ਸੰਸਾਰ ਨਹੀਂ ਚੱਲੇਗਾ। ਸਾਰੀ ਸ੍ਰਿਸ਼ਟੀ ਸੰਸਾਰ ਕਾਰਨ ਨਾਲ ਚੱਲਦੀ ਹੈ। ਹਰ ਚੀਜ਼ ਦਾ ਕੋਈ ਨਾ ਕੋਈ ਕਾਰਨ ਹੈ ਦੁਨੀਆ ਵਿੱਚ, ਵਜ੍ਹਾ ਹੈ ਕੋਈ ਨਾ ਕੋਈ। ਦੁਨੀਆ ਵਿੱਚ ਇੱਕ ਚੀਜ਼ ਹੋਰ ਧਿਆਨ ਵਿੱਚ ਰੱਖਿਓ, ਕਿਸੇ ਵੀ ਬੰਦੇ ਦੀ ਮੌਤ ਸਾਧ ਸੰਗਤ ਬਿਨਾਂ ਕਾਰਨ ਤੋਂ ਨਹੀਂ ਹੋਏਗੀ। ਕੋਈ ਨਾ ਕੋਈ ਕਾਰਨ ਮੌਤ ਦਾ ਜ਼ਰੂਰ ਹੁੰਦਾ ਹੈ। ਜੇ ਮੌਤ ਦਾ ਕਾਰਨ ਨਾ ਲੱਭੇ ਤਾਂ ਫਿਰ ਲੋਕ ਕਹਿੰਦੇ ਪੋਸਟਮਾਰਟਮ ਕਰਾਓ, ਬੰਦਾ ਕਿਵੇਂ ਮਰ ਗਿਆ ਬਈ? ਅੱਖਾਂ ਤੋਂ ਬਾਹਰ ਕਿਸੇ ਦੀ ਦੂਰ ਮੌਤ ਹੋ ਜਾਏ, ਆਪਾਂ ਕਹਿੰਦੇ ਜੀ ਪੋਸਟਮਾਰਟਮ ਕਰਾਓ, ਬੰਦੇ ਦੀ ਲਾਸ਼ ਮਿਲੀ, ਸਾਨੂੰ ਤਾਂ ਪਤਾ ਲੱਗੇ ਕਿਵੇਂ ਮਰਿਆ। ਕਾਰਨ ਕੋਈ ਨਾ ਕੋਈ ਪੋਸਟਮਾਰਟਮ ਵਿੱਚ ਫਿਰ ਨਿਕਲ ਆਉਣਾ। ਕਿਸੇ ਵੀ ਬੰਦੇ ਦੀ ਮੌਤ ਅਕਾਰਨ ਨਹੀਂ ਹੈ। ਕਿਉਂ? ਕਾਰਨ ਲਿਖਣ ਵਾਲਾ ਕਰਨ ਕਾਰਨਹਾਰ ਅਕਾਲ ਪੁਰਖ waheguru ਆਪ ਹੈ, ਜਿਹੜਾ ਕਰਨ ਕਰਾਵਣਹਾਰ ਹੈ, ਉਹਨੇ ਸਾਰੀ ਸ੍ਰਿਸ਼ਟੀ ਦਾ ਕਾਰਨ ਲਿਖ ਕੇ ਦੁਨੀਆ ਚਲਾ ਰਿਹਾ ਹੈ। ਔਰ ਤੁਸੀਂ ਵੇਖੋਗੇ ਜਦੋਂ ਕੋਈ ਬੰਦਾ ਚੜ੍ਹਾਈ ਕਰ ਜਾਂਦਾ ਹੈ, ਅਕਾਲ ਚਲਾਣਾ ਕਰ ਜਾਂਦਾ ਹੈ, ਆਪਾਂ ਅਫਸੋਸ ਕਰਨ ਜਾਈਦਾ ਤੇ ਉਦੋਂ ਲੋਕ ਗੱਲ ਕੀ ਕਰਦੇ? ਬਹਿੰਦਿਆਂ ਸਾਰ ਕਹਿਣਗੇ, ਅੱਛਾ ਵੀ ਕਾਰਨ ਕੀ ਬਣਿਆ, ਗੱਲ ਕੀ ਹੋਈ ਸੀ?
ਬਿਮਾਰ ਸਨ, ਕੀ ਗੱਲ ਕੀ ਹੋਈ? ਉਹਨੂੰ ਪੁੱਛਣਾ, ਕਾਰਨ ਤੋਂ ਗੱਲ ਸ਼ੁਰੂ ਹੋਏ। ਦੁਨੀਆ ਦੇ ਲੋਕ ਕਾਰਨ ਦੀ ਵਿਆਖਿਆ ਕਰਦੇ ਰਹਿਣਗੇ, ਪਰ ਕਾਰਨ ਲਿਖਣ ਵਾਲਾ ਕਰਨਹਾਰ ਅਕਾਲ ਪੁਰਖ ਰੱਬ ਆਪ ਹੈ, ਉਹ ਤੋਂ ਬਗੈਰ ਕੋਈ ਕਾਰਨ ਨਹੀਂ ਲਿਖ ਸਕਦਾ। ਰੱਬ ਨੇ ਸਾਰਿਆਂ ਦੀ ਮੌਤ ਦਾ ਕਾਰਨ ਲਿਖਿਆ ਹੋਇਆ। ਜੇ ਉਹਨੂੰ ਕੋਈ ਬਦਲ ਸਕਦਾ, ਉਹ ਸਿਰਫ ਆਪ ਬਦਲਦਾ ਰੱਬ, ਹੋਰ ਨਹੀਂ ਕੋਈ ਬਦਲ ਸਕਦਾ। ਇਸ ਲਈ ਮਹਾਰਾਜ ਸ਼ਲੋਕ ਕਹਿੰਦੇ, ਕਰਨ ਕਾਰਨ ਪ੍ਰਭ ਏਕ ਹੈ। ਬੰਦੇ ਦੇ ਹੱਥ ਨਹੀਂ ਹੈ, ਕਿਸੇ ਦੂਜੇ ਦੇ ਹੱਥ ਹੈ ਹੀ ਨਹੀਂ। ਜੇ ਕਹੇ ਨਾ ਉਹਨੇ ਫਲਾਨੇ ਨੇ ਐ ਕਰ ਦਿੱਤਾ, ਉਹਨੇ ਮਾਰ ਦਿੱਤਾ, ਨਹੀਂ, ਬੰਦੇ ਦੇ ਹੱਥ ਨਹੀਂ ਕੁਝ ਵੀ। ਕਿੱਡੀ ਵੀ ਵੱਡੀ ਘਟਨਾ ਹੋ ਜਾਏ, ਤੁਹਾਡੇ ਮਨ ਨੂੰ ਸਬਰ ਉਦੋਂ ਆਉਣਾ ਜਦੋਂ ਕਾਰਨ ਲਿਖਣ ਵਾਲੇ ਰੱਬ ਨਾਲ ਕੋਈ ਜੁੜ ਕੇ ਇਹ ਮੰਨ ਲੈ ਕਿ waheguru ਤੇਰਾ ਹੁਕਮ ਹੈ। ਹੁਕਮ ਮੰਨਣ ਤੋਂ ਬਗੈਰ ਸਬਰ ਨਹੀਂ ਆਏਗਾ। ਨਹੀਂ ਤਾਂ ਜਿੰਨਾ ਮਰਜ਼ੀ ਦੁਨੀਆ ਵਿੱਚ ਝਗੜਾ ਪਾ ਲਓ। ਕਈ ਵਾਰ ਐਕਸੀਡੈਂਟ ਹੋ ਜਾਂਦੇ, ਲੋਕ ਝਗੜਾ ਕਰਦੇ ਨੇ, ਕੇਸ ਪਾਉਂਦੇ ਨੇ ਵੀ ਇਹਦੀ ਵਜ੍ਹਾ ਨਾਲ ਸਾਡੇ ਬੰਦੇ ਮਰ ਗਏ। ਪਰ ਮਨ ਨੂੰ ਸਬਰ ਉਦੋਂ ਆਉਂਦਾ ਜਦੋਂ ਮਨ ਅੰਦਰੋਂ ਮੰਨ ਲੈਂਦਾ, ਨਹੀਂ ਰੱਬ ਦਾ ਹੁਕਮ ਹੈ ਭਾਈ, ਇਹਦੀ ਕਿਹੜਾ ਦੁਸ਼ਮਣੀ ਸੀ, ਇਹਦਾ ਕਿਹੜਾ ਕੋਈ ਵੈਰ ਸੀ, ਅਚਾਨਕ ਰਾਹ ਜਾਂਦੇ ਐਕਸੀਡੈਂਟ ਹੋਇਆ। ਉਦੋਂ ਫਿਰ ਬੰਦੇ ਨੂੰ ਸਬਰ ਕਦੋਂ ਆਉਂਦਾ? ਜਦੋਂ ਮਨ ਮੰਨਦਾ ਵੀ ਹੁਕਮ ਹੈ ਰੱਬ ਦਾ, ਉਹਦੇ ਹੁਕਮ 'ਚ ਹੋਇਆ। ਜੇ ਹੁਕਮ ਨਹੀਂ ਮੰਨੋਗੇ ਤਾਂ ਮਨ ਅੰਦਰੋਂ ਤੜਫਦਾ ਰਹਿੰਦਾ, ਬੰਦਾ ਬੰਦੇ ਨੂੰ ਦੋਸ਼ ਦਿੰਦਾ ਰਹਿੰਦਾ। ਜਿੰਨੀ ਦੇਰ ਬੰਦਾ ਬੰਦੇ ਨੂੰ ਦੋਸ਼ ਦੇਗਾ, ਉਹ ਦੁਖੀ ਰਹਿੰਦਾ। ਜਿੱਦਣ ਸਮਝਣ ਲੱਗ ਪੈਂਦਾ ਕਿ ਦੋਸ਼ ਬੰਦੇ ਦਾ ਨਹੀਂ, ਦੋਸ਼ ਕਿਸੇ ਹੋਰ ਦਾ ਨਹੀਂ, ਦੋਸ਼ ਕਰਮਾਂ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਉਦਣ ਮਨ ਸੰਤੋਖ ਵਿੱਚ ਆਉਂਦਾ, ਹੁਕਮ ਮੰਨਣਾ ਪੈਂਦਾ ਵੀ ਕਾਰਨ ਰੱਬ ਨੇ ਲਿਖਿਆ। ਇੱਕ ਵਾਰ ਪੜ੍ਹੋ ਜਿਨ੍ਹਾਂ ਨੂੰ ਬਾਣੀ ਯਾਦ ਹੈ।
ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ।
ਇੱਕ ਮੈਂ ਤੁਹਾਨੂੰ ਬੇਨਤੀ ਕਰਾਂਗਾ, ਯਤਨ ਕਰਿਓ ਵੀ ਜੇ ਸੁਰਤ ਇੱਥੇ ਨਾ ਜੁੜੀ, ਹੋਰ ਕਿਤੇ ਨਹੀਂ ਜੁੜਨੀ। ਜੇ ਅੱਖਾਂ ਖੋਲ ਕੇ ਬੰਦੇ ਪਛਾਣਨੇ ਨੇ ਵੀ ਕੌਣ ਕੌਣ ਭੋਗ ਤੇ ਆਇਆ, ਕੌਣ ਕੌਣ ਆਇਆ, ਫਿਰ ਅਸੀਂ ਇਹ ਸਮਾਂ ਬਰਬਾਦ ਕਰ ਲੈਣਾ। ਆਪਣੀਆਂ ਅੱਖਾਂ ਬੰਦ ਰੱਖ ਕੇ ਧਿਆਨ ਨਾਲ ਬਾਣੀ ਸੁਣੋ। ਸਭ ਨੇ ਕਾਰਨ, ਰੱਬ ਨੇ ਸਭ ਦਾ ਕਾਰਨ ਲਿਖਿਆ ਹੋਇਆ। ਪੜ੍ਹੋ ਇੱਕ ਵਾਰ।
ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਨਾਨਕ ਤਿਸ ਬਲਿਹਾਰਣ, ਜਲ ਥਲ ਮਹੀਅਲ ਸੋਏ।
ਧਰਤੀ ਤੇ ਆਕਾਸ਼ ਵਿੱਚ ਔਰ ਸਾਧ ਸੰਗਤ ਪਾਤਾਲ ਵਿੱਚ, ਹਰ ਥਾਂ ਤੇ ਤਿੰਨ ਲੋਕਾਂ ਵਿੱਚ ਰੱਬ ਦਾ ਕਾਰਨ ਹੈ, ਹੋਰ ਕੋਈ ਕਾਰਨ ਨਹੀਂ ਹੋ ਸਕਦਾ। ਜਦੋਂ ਰਾਜੇ ਜਨਮੇਜੇ ਨੇ ਕਾਰਨ ਪੁੱਛਿਆ ਨਾ, ਜੋਤਸ਼ੀ ਨੇ ਦੱਸ ਦਿੱਤਾ, ਪਰ ਉਹਨੇ ਸ਼ਰਤ ਰੱਖੀ ਕਿ ਮੇਰੇ ਕੋਲੋਂ ਇਲਾਜ ਨਾ ਪੁੱਛੀਂ। ਹੰਕਾਰ ਵਿੱਚ ਜਨਮੇਜਾ ਕਹਿੰਦਾ ਮੈਂ ਆਪੇ ਇਲਾਜ ਕਰ ਲਾਂਗਾ। ਪਰ ਸਾਧ ਸੰਗਤ ਉਹੀਓ ਕੁਝ ਹੋਇਆ, ਉਹਨੇ 20 ਸਾਲ ਦੀ ਰਹਿੰਦੀ ਉਮਰ ਵਿੱਚ ਵਿਆਹ ਸ਼ਾਦੀ ਕੀਤੀ, ਰਹਿੰਦੀ ਉਮਰ ਵਿੱਚ ਉਹਨੇ ਯੱਗ ਵੀ ਕੀਤਾ। ਯੱਗ ਕਰਦੇ ਉਹਨੇ ਭੋਜਨ ਵੀ ਵਰਤਾਇਆ, ਭੋਜਨ ਵਰਤਾਉਂਦੇ ਉਹਨੂੰ ਕ੍ਰੋਧ ਵੀ ਆਇਆ, ਉਹਦੇ ਸਰੀਰ ਉੱਤੇ ਕੋਹੜ ਵੀ ਫੁੱਟ ਗਿਆ। ਜਦੋਂ ਸਰੀਰ ਕਰਕੇ ਕੋਹੜੀ ਹੋ ਕੇ ਬਿਮਾਰ ਹੋ ਗਿਆ, ਉਦੋਂ ਉਹਨੇ ਕਿਹਾ ਬੰਦਾ ਲੱਭੋ ਉਹ ਕਿੱਥੇ, ਉਹ ਬਜ਼ੁਰਗ ਲੱਭੋ ਜਿਹਨੇ ਕਾਰਨ ਦੱਸਿਆ। ਮੈਂ ਉਹਨੂੰ 20 ਸਾਲ ਪਹਿਲਾਂ ਕਹਿੰਦਾ ਸੀ ਇਹ ਕੰਮ ਮੈਂ ਕਰਨਾ ਹੀ ਨਹੀਂ, ਪਰ ਮੇਰੇ ਕੋਲੋਂ ਸਭ ਕੁਝ ਹੋ ਗਿਆ, ਕੁਦਰਤ ਨੇ ਕਰਾ ਲਿਆ, ਹੁਣ ਉਹ ਬਜ਼ੁਰਗ ਲੱਭੋ। ਜਦੋਂ ਉਹਨੂੰ ਬਜ਼ੁਰਗ ਨੂੰ ਲੱਭ ਕੇ ਕਿਤੋਂ ਲਿਆਂਦਾ, ਉਹ ਕਹਿੰਦਾ ਕੋਈ ਇਲਾਜ ਤਾਂ ਦੱਸ। ਉਹ ਕਹਿੰਦਾ ਰਾਜਨ ਇਹਦਾ ਕੋਈ ਇਲਾਜ ਨਹੀਂ, ਇਲਾਜ ਕਿਸੇ ਦੁੱਖ ਰੋਗ ਬਿਮਾਰੀ ਦਾ ਹੋ ਸਕਦਾ ਹੈ, ਪਰ ਸੱਜਣਾ ਮੌਤ ਦਾ ਕੋਈ ਇਲਾਜ ਨਹੀਂ। ਜਿਹੜਾ ਰੋਗ ਮੌਤ ਦਾ ਕਾਰਨ ਬਣ ਕੇ ਆ ਜਾਏ ਉਹਦਾ ਕੋਈ ਇਲਾਜ ਨਹੀਂ ਕਰ ਸਕਦਾ। ਇਲਾਜ ਉਦੋਂ ਹੁੰਦਾ ਜਦੋਂ ਰੱਬ ਦਾ ਹੁਕਮ ਹੋ ਜਾਏ। ਵੈਦਾਂ ਸੰਦਾਂ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਕਹਿੰਦੇ ਰਾਜੇ ਜਨਮੇਜੇ ਦੀ ਉਸੇ ਕੋਹੜ ਨਾਲ ਮੌਤ ਹੋਈ, ਉਹਨੂੰ ਦੁਖੀ ਹੋਣਾ ਪਿਆ। ਕਿਉਂ? ਮੌਤ ਜਾਣਨ ਤੋਂ ਬਾਅਦ ਵੀ ਉਹ ਆਪਣਾ ਬਚਾਅ ਨਹੀਂ ਕਰ ਸਕਿਆ। ਇਹਨੂੰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਿਹੜਾ ਸ਼ਲੋਕ ਕਿਹਾ ਨਾ, ਉਹਦੇ ਵਿੱਚ ਵੱਡੇ ਵੱਡੇ ਬੰਦਿਆਂ ਦਾ ਜ਼ਿਕਰ ਕੀਤਾ। ਆਪਾਂ ਤਾਂ ਆਮ ਇਨਸਾਨ ਆ ਦੁਨੀਆ ਦੇ, ਜਿਨ੍ਹਾਂ ਨੂੰ ਘੜੀ ਪਲ ਦਾ ਕੋਈ ਪਤਾ ਨਹੀਂ ਕੀ ਹੋਣਾ। ਉਹਦੇ ਵਿੱਚ ਮਹਾਰਾਜ ਨੇ ਜ਼ਿਕਰ ਕੀਤਾ ਦੇਵਤਿਆਂ ਦਾ, ਅਵਤਾਰਾਂ ਦਾ, ਰਾਜਿਆਂ ਦਾ, ਰਿਸ਼ੀ ਮੁਨੀਆਂ ਦਾ, ਜਿਨ੍ਹਾਂ ਨੂੰ ਪਤਾ ਸੀ ਕਿ ਕੀ ਹੋਣਾ, ਪਰ ਉਹ ਬੰਦੇ ਆਪਣਾ ਬਚਾਅ ਨਹੀਂ ਕਰ ਸਕੇ। ਕਿਉਂ? ਕਰਨ ਕਾਰਨ ਪ੍ਰਭ ਏਕ ਹੈ। ਸਾਰੀ ਸ੍ਰਿਸ਼ਟੀ ਦੇ ਜੀਵਾਂ ਦਾ ਕਾਰਨ ਲਿਖਣ ਵਾਲਾ ਰੱਬ ਹੈ। ਉਹਨੇ ਵੱਡੇ ਵੱਡੇ ਦੇਵੀ ਦੇਵਤਿਆਂ, ਅਵਤਾਰੀ ਪੁਰਸ਼ਾਂ ਦਾ, ਰਾਜਿਆਂ ਦਾ ਕਾਰਨ ਲਿਖਿਆ ਹੋਇਆ, ਉਹਨੂੰ ਕੋਈ ਨਹੀਂ ਬਦਲ ਸਕਦਾ। ਤਾਈਓ ਮਹਾਰਾਜ ਨੇ ਬਚਨ ਕਿਹਾ, ਰਾਜੇ ਉੱਤੇ ਵੀ ਉਹੀਓ ਹੁਕਮ ਹੈ, ਰੰਕ ਭਾਵ ਕੰਗਾਲ ਉੱਤੇ ਵੀ ਉਹੀਓ ਹੁਕਮ ਹੈ। ਰੱਬ ਦਾ ਹੁਕਮ ਸਾਰਿਆਂ ਵਾਸਤੇ ਬਰਾਬਰ ਹੈ। ਉਹ ਦੁਨੀਆ ਦੀ ਨਜ਼ਰ 'ਚ ਕੋਈ ਰਾਜਾ ਹੋ ਸਕਦਾ, ਕੋਈ ਕੰਗਾਲ ਹੋ ਸਕਦਾ, ਪਰ ਰੱਬ ਦਾ ਜਿਹੜਾ ਮੌਤ ਦਾ ਹੁਕਮ ਉਹ ਸਾਰਿਆਂ ਉੱਤੇ ਇੱਕੋ ਜਿਹਾ ਹੈ, ਉਹਨੂੰ ਨਹੀਂ ਕੋਈ ਬਦਲ ਸਕਦਾ। ਇਹ ਨਹੀਂ ਵੀ ਕੋਈ ਰਾਜਾ ਹੈ ਤਾਂ ਬਚ ਜਾਏਗਾ। ਪਾਤਸ਼ਾਹ ਨੇ ਕਿਹਾ ਵੱਡੇ ਵੱਡੇ ਲੋਕ ਦੁਨੀਆ 'ਚ ਦੁਖੀ ਹੋਏ। ਦੱਸੋ ਭਾਈ ਕੌਣ ਹੈ ਜਿਹੜਾ ਦੁਨੀਆ 'ਚ ਜਨਮ ਲਿਆ ਹੋਵੇ ਤੇ ਰੋਇਆ ਨਾ ਹੋਵੇ ਕਦੇ? ਕੋਈ ਐਸਾ ਬੰਦਾ ਦੱਸੋ ਜਿਹਨੇ ਧਰਤੀ ਤੇ ਜਨਮ ਲਿਆ ਤੇ ਦੁਖੀ ਨਾ ਹੋਇਆ ਹੋਵੇ। ਹਰ ਬੰਦੇ ਨੂੰ ਦੁਖੀ ਹੋਣਾ ਪਿਆ, ਰੋਣਾ ਪਿਆ, ਪਰ ਸਾਧ ਸੰਗਤ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਹਾਂ ਕੋਈ ਸੁਖੀ ਹੋ ਸਕਦਾ ਹੈ, ਦੁੱਖ ਵਿੱਚ ਵੀ ਸੁਖੀ ਹੋ ਸਕਦਾ ਹੈ ਜੇ ਕੋਈ ਰੱਬ ਦਾ ਨਾਮ ਜਪ ਲਵੇ, ਸਤਨਾਮ ਸ੍ਰੀ waheguru. ਅਦਰਵਾਈਜ਼ ਕੋਈ ਬੰਦਾ ਦੁੱਖ ਤੋਂ ਨਹੀਂ ਬਚ ਸਕਦਾ, ਕੋਈ ਬੰਦਾ ਮੌਤ ਤੋਂ ਨਹੀਂ ਬਚ ਸਕਦਾ। ਸ਼ਬਦ ਪੜੋ, ਤੁਹਾਨੂੰ ਯਾਦ ਹੈ, ਜਿਹੜੀ ਜਿਹੜੀ ਪੰਕਤੀ ਯਾਦ ਹੋਵੇ ਨਾਲ ਪੜਿਓ, ਤੁਹਾਡੀ ਹਾਜ਼ਰੀ ਲੱਗੇਗੀ। ਸ਼ਬਦ ਇੱਥੋਂ ਸ਼ੁਰੂ ਹੋਣਾ ਹੈ।
ਸ਼ਲੋਕ ਮਹੱਲਾ ਪਹਿਲਾ।
ਸਹੰਸਰ ਦਾਨ ਦੇ ਇੰਦਰ ਰੁਆਇਆ। ਇੰਦਰ ਦੇਵਤਿਆਂ ਦਾ ਦੇਵਤਾ ਹੈ, ਉਹਨੂੰ ਵੀ ਰੋਣਾ ਪਿਆ।
ਪਰਸਰਾਮ ਰੋਵੇ ਘਰ ਆਇਆ।
ਭਗਵਾਨ ਪਰਸ਼ੁਰਾਮ ਸਨਾਤਨੀ ਮਤ ਹਿੰਦੂਆਂ ਦਾ ਭਗਵਾਨ ਹੈ, ਬਹੁਤ ਵੱਡਾ ਰਿਸ਼ੀ ਹੈ। ਉਹ ਮਰੇ ਹੋਏ ਬੰਦਾ ਜਿਉਂਦਾ ਕਰਨ ਦੀ ਤਾਕਤ ਰੱਖਦਾ ਸੀ ਭਗਵਾਨ ਪਰਸ਼ੁਰਾਮ।